ਕਿਹੜੇ ਘਰਾਂ ਦੀ ਆ ਤਕਨੀਕ ਪੁਰਾਣੀ ਆ ਕਿ ਜੇ ਮਾੜਾ ਮੋਟਾ ਮੀਂਹ ਆ ਜੇ ਮੰਜਾ ਲਿਆ ਕੇ ਦੇ ਦੋ ਤੇ, ਹਨਾ ਮੰਮੀ?
ਤੇ ਹੋਰ ਪੁਰਾਣੀ ਤਕਨੀਕ ਹੈਗੀ ਆ, ਲੋਕੀ ਅੱਗੇ ਐਵੇਂ ਹੀ ਕਰਦੇ, ਚੁੱਲ੍ਹੇ ਤੇ ਮੰਜਾ ਖੜਾ ਕਰ ਲੈਣਾ, ਉੱਥੇ ਲੀੜਾ ਪਾ ਲੈਣਾ, ਰੋਟੀਆਂ ਲਾ ਲੈਣੀਆਂ।
ਰੋਟੀਆਂ ਨਹੀਂ ਛੱਡਣੀਆਂ, ਨਹੀਂ ਤਾਂ ਅੱਜ ਕੱਲ ਦੀਆਂ ਬੀਬੀਆਂ ਭੱਜ ਜਾਂਦੀਆਂ ਮੀਂਹ ਦੀ ਕਣੀ ਪੈ ਜਾਣਾ।
ਤੇ ਫਿਰ ਭੱਜ ਹੀ ਜਾਂਦੀਆਂ ਨੇ। ਪਹਿਲੀਆਂ ਬੀਬੀਆਂ ਸੀ, ਚੱਲ ਢੱਕ ਢੁੱਕ ਕੇ ਤੇ ਆਪਦਾ ਕੰਮ ਨਿਬੇੜ ਕੇ ਉੱਠਦੀਆਂ।
Good morning. ਕਿਹੜੇ ਕਿਹੜੇ ਘਰਾਂ ਦੀ ਜੇ ਮਾੜਾ ਮੋਟਾ ਮੀਂਹ ਆ ਜੇ ਮੰਜਾ ਲਿਆ ਕੇ ਦੇ ਦੋ ਤੇ, ਹਨਾ ਮੰਮੀ?
ਤੇ ਹੋਰ ਪੁਰਾਣੀ ਤਕਨੀਕ ਹੈਗੀ ਆ, ਲੋਕੀ ਅੱਗੇ ਐਵੇਂ ਹੀ ਕਰਦੇ, ਚੁੱਲ੍ਹੇ ਤੇ ਮੰਜਾ ਖੜਾ ਕਰ ਲੈਣਾ, ਉੱਥੇ ਲੀੜਾ ਪਾ ਲੈਣਾ, ਰੋਟੀਆਂ ਲਾ ਲੈਣੀਆਂ।
ਰੋਟੀਆਂ ਨਹੀਂ ਛੱਡਣੀਆਂ, ਨਹੀਂ ਤਾਂ ਅੱਜ ਕੱਲ ਦੀਆਂ ਬੀਬੀਆਂ ਭੱਜ ਜਾਂਦੀਆਂ ਮੀਂਹ ਦੀ ਕਣੀ ਪੈ ਜਾਣਾ।
ਤੇ ਫਿਰ ਭੱਜ ਹੀ ਜਾਂਦੀਆਂ ਨੇ। ਪਹਿਲੀਆਂ ਬੀਬੀਆਂ ਸੀ, ਚੱਲ ਢੱਕ ਢੁੱਕ ਕੇ ਤੇ ਆਪਦਾ ਕੰਮ ਨਿਬੇੜ ਕੇ ਉੱਠਦੀਆਂ।
Good morning. ਕਿਹੜੇ ਕਿਹੜੇ ਘਰਾਂ ਦੀ ਆ ਤਕਨੀਕ ਪੁਰਾਣੀ ਆ ਕਿ ਜੇ ਮਾੜਾ ਮੋਟਾ ਮੀਂਹ ਆ ਜੇ ਮੰਜਾ ਲਿਆ ਕੇ ਦੇ ਦੋ ਤੇ, ਹਨਾ ਮੰਮੀ?
ਤੇ ਹੋਰ ਪੁਰਾਣੀ ਤਕਨੀਕ ਹੈਗੀ ਆ, ਲੋਕੀ ਅੱਗੇ ਐਵੇਂ ਹੀ ਕਰਦੇ, ਚੁੱਲ੍ਹੇ ਤੇ ਮੰਜਾ ਖੜਾ ਕਰ ਲੈਣਾ, ਉੱਥੇ ਲੀੜਾ ਪਾ ਲੈਣਾ, ਰੋਟੀਆਂ ਲਾ ਲੈਣੀਆਂ।
ਰੋਟੀਆਂ ਨਹੀਂ ਛੱਡਣੀਆਂ, ਨਹੀਂ ਤਾਂ ਅੱਜ ਕੱਲ ਦੀਆਂ ਬੀਬੀਆਂ ਭੱਜ ਜਾਂਦੀਆਂ ਮੀਂਹ ਦੀ ਕਣੀ ਪੈ ਜਾਣਾ।
ਪਹਿਲੀਆਂ ਬੀਬੀਆਂ ਸੀ, ਚੱਲ ਢੱਕ ਢੁੱਕ ਕੇ ਤੇ ਆਪਦਾ ਕੰਮ ਨਿਬੇੜ ਕੇ ਉੱਠਦੀਆਂ।